ਪੋਣੇ ਦੇ ਵਿੱਚ ਪ੍ਰਸ਼ਾਦੇ ਲਪੇਟੇ ਸਨ, ਲਿਆ ਕੇ ਸਤਿਗੁਰੂ ਜੀ ਦੇ ਸਨਮੁਖ ਹਾਜ਼ਰ ਕਰ ਦਿੱਤੇ। ਪਾਤਸ਼ਾਹ ਨੇ ਘੋੜੇ ਦੇ ਉੱਪਰ ਸਵਾਰ ਉਹ ਪ੍ਰਸ਼ਾਦਾ ਲਿਆ, ਉਸੇ ਤਰ੍ਹਾਂ ਪ੍ਰੇਮ ਦੇ ਵਿੱਚ ਮੰਤਰ ਮੁਗਧ ਹੋਏ। ਮੇਰੇ ਧੰਨ ਗੁਰੂ ਹਰਿ ਰਾਇ ਸਾਹਿਬ ਮਹਾਰਾਜ ਮਾਈ ਤਾਬੋ ਦੇ ਹੱਥਾਂ ਦਾ ਪ੍ਰਸ਼ਾਦਾ ਛਕਣ ਲੱਗੇ। ਇੱਧਰ ਮਾਂ ਨੇ ਦੋਨੋਂ ਹੱਥ ਜੋੜੇ ਔਰ ਬੇਨਤੀਆਂ ਕਰਕੇ ਆਖਣ ਲੱਗੀ, ਕਹਿਣ ਲੱਗੀ, ਪਾਤਸ਼ਾਹ ਇੰਨੇ ਬਖਸ਼ਿੰਦ, ਇੰਨੇ ਕਿਰਪਾ ਨੂੰ ਕਿਰਪਾ ਦੇ ਨਾਲ ਨਵਾਜਣ ਵਾਲੇ, ਤੇ ਨਾਲ ਉਹਦੇ ਮੁਖ ਤੋਂ ਬਚਨ ਕੀ ਨਿਕਲਣ ਲੱਗੇ ਵੀ ਤੂੰ ਪਾਪੀ ਹਉ ਬਖਸ਼ਣਹਾਰ, ਤੂੰ ਪਾਪੀ ਹਉ ਬਖਸ਼ਣਹਾਰ। ਲਾਗੇ ਸਿੱਖ ਖੜੋਤਾ ਸੀ, ਉਹਨੇ ਮਾਈ ਨੂੰ ਝੰਜੋੜ ਕੇ ਆਖਿਆ, ਮਾਈ ਬੋਲਦੀ ਕੀ ਪਈ ਐ? ਸਤਿਗੁਰੂ ਜੀ ਨੇ ਵਰਜਿਆ, ਕਹਿਣ ਲੱਗਾ, ਉਹ ਸਿੱਖਾ ਇਹ ਬੋਲਦੀ ਕੀ ਪਈ ਐ, ਇਹ ਨਾ ਵੇਖ, ਇਹਦੇ ਅੰਦਰ ਦਾ ਪ੍ਰੇਮ ਵੇਖ, ਇਹ ਕਿਸ ਪ੍ਰੇਮ ਦੇ ਅੰਦਰ ਭਿੱਜ ਕੇ ਗੁਰੂ ਦੇ ਚਰਨਾਂ ਵਿੱਚ ਬੋਲਦੀ ਪਈ ਐ। ਮਹਾਰਾਜ ਨੇ ਨਵਾਜਿਆ ਤੇ ਸਾਧ ਸੰਗਤ ਜਿਸ ਨੂੰ ਮੇਰਾ ਗੁਰੂ ਨਵਾਜੇ, ਫਿਰ ਸਾਧ ਸੰਗਤ ਉਹਨੂੰ ਕਿਹੜਾ ਮਾਰੇ ਜੀ? ਜਿਸ ਉੱਤੇ ਮੇਰਾ ਗੁਰੂ ਤਰੁੱਠ ਕੇ ਕਿਰਪਾ ਕਰੇ, ਜਿਸ ਉੱਤੇ ਮੇਰਾ ਮਾਲਕ ਆਪ ਆਪਣੇ ਬਖਸ਼ਿਸ਼ ਦੇ ਭੰਡਾਰਿਆਂ ਦੇ ਵਿੱਚੋਂ ਦਾਤਾਂ ਦੇ ਕਰਕੇ ਨਵਾਜੇ, ਫਿਰ ਸਾਧ ਸੰਗਤ ਉਹਦਾ ਲੋਕ ਵੀ ਸਫਲ, ਉਹਦਾ ਪਰਲੋਕ ਵੀ ਸਫਲ ਹੋ ਜਾਂਦਾ। ਮਾਈ ਤਾਬੋ ਭਾਵਾਂ ਕਿ ਮਨ ਅੰਦਰ ਪ੍ਰੇਮ ਹੈ, ਅੰਤਰ ਆਤਮੇ ਤੋਂ ਬੇਦਨ ਗੁਰੂ ਦੇ ਚਰਨਾਂ ਵਿੱਚ ਕਰ ਰਹੀ ਹੈ, ਕੋਲ ਕੋਈ ਪਦਾਰਥ ਨਹੀਂ, ਫਿਰ ਵੀ ਮੇਰੇ ਸਤਿਗੁਰੂ ਨੇ ਆਪਣੀ ਕਿਰਪਾ ਦੇ ਨਾਲ ਮਾਈ ਤਾਬੋ ਨੂੰ ਨਵਾਜਣਾ ਕੀਤਾ। ਤੇ ਅੱਜ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਬਚਨ ਆਖਦੇ ਪਏ ਨੇ, ਮਨ ਮੇਰੇ ਮੈਂ ਹਰ ਹਰ ਕਥਾ ਮਨ ਭਾਣੀ। ਕਹਿੰਦੇ ਜੁੜ ਖਾਂ ਪਰਮੇਸ਼ਰ ਦੀ ਪਿਆਰੀ ਕਥਾ ਵਾਰਤਾ ਦੇ ਅੰਦਰ ਜਦੋਂ ਜੁੜੇਗਾ, ਫਿਰ ਇੱਕ ਦਿਨ ਉਹ ਵੀ ਆਏਗਾ ਜਦੋਂ ਤੇਰੇ ਮਨ ਨੂੰ ਪਰਮੇਸ਼ਰ ਦੇ ਪਿਆਰ ਦੀਆਂ ਬਾਤਾਂ ਉਹ ਭਾ ਜਾਣਗੀਆਂ, ਉਹ ਚੰਗੀਆਂ ਲੱਗਣ ਲੱਗ ਪੈਣਗੀਆਂ। ਤੇਰਾ ਅੰਦਰ ਪਰਮੇਸ਼ਰ ਦੇ ਚਰਨਾਂ ਵਿੱਚ ਇੱਕ ਸੁਰ ਹੋ ਜਾਏਗਾ। ਹਰ ਹਰ ਕਥਾ ਨਿਤ ਸਦਾ ਕਰ, ਗੁਰਮੁਖ ਅਕਥ ਕਹਾਣੀ। ਗੁਰੂ ਰਾਮਦਾਸ ਸਾਹਿਬ ਮਹਾਰਾਜ ਬਚਨ ਆਖਦੇ ਪਏ ਨੇ, ਕਹਿੰਦੇ ਭਾਈ ਹਰ ਹਰ ਕਥਾ ਨਿਤ ਸਦਾ ਕਰ। ਕਹਿੰਦੇ ਹਰੀ ਪਰਮੇਸ਼ਰ ਵਾਹਿਗੁਰੂ ਜੀ ਦੀਆਂ ਕਥਾ ਦੀਆਂ ਬਾਤਾਂ, ਉਹਦੀ ਉਪਮਾ ਦੀਆਂ ਬਾਤਾਂ ਨਿਤ ਹਰ ਦਿਨ ਕਰਨੀਆਂ ਕਰ, ਸਦਾ ਕਰ ਤੇ ਸਦੈਵ ਕਾਲ ਵਾਸਤੇ ਜਿੰਨਾ ਤੇਰੇ ਕੋਲ ਸਮਾਂ ਹੈ ਸੰਸਾਰ ਦੇ ਅੰਦਰ ਸਦਾ ਹੀ ਕਰਿਆ ਕਰ। ਗੁਰਮੁਖ।